ਪੰਜਾਬ ਭਰ ਦੇ ਵਿੱਚ ਬੇਸ਼ੱਕ ਹੜ੍ਹਾਂ ਦਾ ਪਾਣੀ ਸੁੱਕ ਰਿਹਾ ਹੈ ਤੇ ਵਾਪਸ ਜਾ ਰਿਹਾ ਹੈ, ਪਰ ਲੁਧਿਆਣਾ ਦੇ ਸਤਲੁਜ ਦਰਿਆ ਦੇ ਨਾਲ ਲੱਗਦੀ ਪਿੰਡ ਸਸਰਾਲੀ ਦੇ ਵਿੱਚ ਹਜੇ ਵੀ ਖਤਰਾ ਬਰਕਰਾਰ ਹੈ, ਕਿਉਂਕਿ ਹਰ ਰੋਜ਼ ਇੱਕ ਤੋਂ ਡੇਢ ਏਕੜ ਜ਼ਮੀਨ ਸਤਲੁਜ ਦਰਿਆ ਦੇ ਵਿੱਚ ਡੁੱਬ ਰਹੀ ਹੈ। ਬੇਸ਼ੱਕ ਸਤਲੁਜ ਦਰਿਆ ਦਾ ਪਾਣੀ ਅਜੇ ਤੱਕ ਆਰਜੀ ਬੰਦ ਤੋਂ ਕੁਝ ਦੂਰੀ ਤੇ ਹੈ, ਪਰ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਭਾਰਤੀ ਫੌਜ ਤੋਂ ਵੀ ਮਦਦ ਦੀ ਮੰਗ ਕੀਤੀ ਗਈ ਹੈ। ਇੱਕ ਚਿੱਠੀ ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਵੱਲੋਂ ਲਿਖੀ ਗਈ ਹੈ। ਸੋ ਦੱਸ ਦਈਏ, ਡਿਪਟੀ ਕਮਿਸ਼ਨਰ ਨੇ ਦੱਸਿਆ, ਸਸਰਾਲੀ ਬੰਨ੍ਹ ਉੱਪਰ ਲਗਾਤਾਰ ਜ਼ਮੀਨ ਸਤਲੁਜ ਦਰਿਆ ਦੇ ਵਿੱਚ ਪੈ ਰਹੀ ਹੈ, ਜਿਹਦੇ ਚਲਦਿਆਂ ਵੱਧ ਤੋਂ ਵੱਧ ਤਜਰਬੇਕਾਰਾਂ ਦੀ ਮਦਦ ਲੈਣ ਦੇ ਲਈ ਭਾਰਤੀ ਫੌਜ ਨੂੰ ਵੀ ਇੱਕ ਚਿੱਠੀ ਲਿਖੀ ਗਈ ਹੈ। ਉਹਨਾਂ ਕਿਹਾ, ਹਰ ਰੋਜ਼ ਇੱਕ ਤੋਂ ਡੇਢ ਏਕੜ ਜ਼ਮੀਨ ਸਤਲੁਜ ਦਰਿਆ ਦੀ ਮਾਰ ਵਿੱਚ ਆ ਰਹੀ ਹੈ। ਬੇਸ਼ੱਕ ਉਹਨਾਂ ਨੇ ਕਿਹਾ, ਉਹਨਾਂ ਦੀ ਗੱਲ ਡੈਮ ਦੇ ਨਾਲ ਹੋਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦਾ ਪੱਧਰ ਹੋਰ ਵੀ ਘਟ ਜਾਵੇਗਾ। ਉਹਨਾਂ ਕਿਹਾ, ਲੋਕਾਂ ਨੂੰ ਜਾਨ ਮਾਲ ਦਾ ਖਤਰਾ ਨਹੀਂ ਹੈ, ਪਰ ਜ਼ਮੀਨ ਦਾ ਖਤਰਾ ਜ਼ਰੂਰ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਘਬਰਾਓ ਨਾ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਆਰਮੀ।
ਉਹ ਅਸੀਂ ਸਹਾਇਤਾ ਵਾਸਤੇ ਲਿਖੀ ਹੈ ਵੀ ਸਾਡਾ ਜਿਹੜਾ ਕੰਮ ਉੱਥੇ ਚੱਲ ਰਿਹਾ, ਆਰਮੀ ਦੀ ਵੀ ਐਕਸਪਰਟੀਜ਼ ਜਦੋਂ ਨਾਲ ਹੋ ਜਾਂਦੀ ਹੈ, ਸਾਡੀ ਇੱਕ ਮਦਦ ਹੋ ਜਾਂਦੀ ਹੈ ਵੀ ਅਸੀਂ ਕੋਈ ਵੀ ਚੈਨਲ ਛੱਡਣਾ ਨਹੀਂ ਚਾਹੁੰਦੇ। ਮਤਲਬ ਜੋ ਸਾਡੇ ਕੋਲ ਰਿਸੋਰਸਿਸ ਹੈ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਵੀ ਉੱਥੇ ਤਾਂ ਕਿ ਜਿਹੜਾ ਕਿ ਅ, ਉੱਥੇ ਨਾ ਅ, ਲਗਭਗ ਮਤਲਬ ਤੁਸੀਂ ਮੰਨ ਕੇ ਚਲੋ ਵੀ ਇੱਕ ਤੋਂ ਦੋ ਏਕੜ ਜਿਹੜਾ ਹੈਗਾ ਡੇਲੀ ਉੱਥੇ ਖਰਾਬ ਹੁੰਦਾ, ਕਿਉਂਕਿ ਉਹ ਕਟਾਵ ਜਿਹੜਾ ਹੈਗਾ ਉਹ ਜਾਰੀ ਹੈ। ਬਟ ਹਜੇ ਪਿੰਡ ਦੀ ਆਬਾਦੀ ਤੋਂ ਥੋੜਾ ਦੂਰ ਹੈ ਤੇ ਉਹ ਖਤਰਾ ਨਹੀਂ ਹੈਗਾ ਸਾਨੂੰ, ਬਟ ਜਿਹੜੀ ਲੈ ਜ਼ਮੀਨ ਹੈ ਉਹ ਤਾਂ ਜਾਰੀ ਹੈ। ਇਸ ਕਰਕੇ ਸਾਨੂੰ ਅਸੀਂ ਆਰਮੀ ਨੂੰ ਵੀ ਰਿਕੁਐਸਟ ਲੈਟਰ ਭੇਜੀ ਹੈ ਵੀ ਤੁਸੀਂ ਆ ਕੇ ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਇਹਨੂੰ ਅ, ਇਕੱਠੇ ਹੋ ਕੇ ਬਚਾਈਏ।
ਸਰ, ਕਿੰਨੇ ਕੁ ਏਕੜ ਜ਼ਮੀਨ ਹੁਣ ਤੱਕ ਜਿਹੜੀ ਹੈ ਜਿਹੜੀ ਹੈ ਜਾ ਚੁੱਕੀ ਹੈ ਬੰਦ ਦੇ ਵਿੱਚ?
ਜਿਹੜੀ ਜਿਹੜੀ ਬੰਦ ਦੇ ਉਰਲੇ ਪਾਸੇ ਲਗਭਗ ਅਠੱਤੀ ਏਕੜ ਜ਼ਮੀਨ ਜੋ ਸਾਨੂੰ ਗਿਰਦਾਵਰੀ ਜਿਹੜੀ ਹੋਈ ਹੈ, ਉਹਦੇ ਹਿਸਾਬ ਨਾਲ ਅਠੱਤੀ ਏਕੜ ਜਾ ਚੁੱਕੀ ਹੈ, ਜਿਹੜੀ ਉਰਲੇ ਪਾਸੇ ਜ਼ਿਆਦਾ ਜਾ ਚੁੱਕੀ ਹੈ।
ਇੱਕ ਰੌਰ ਪਿੰਡ ਦੀ ਵੀ ਇੱਕ ਰੌਰ ਪਿੰਡ ਦੀ ਵੀ ਗੱਲ ਕੀਤੀ ਜਾ ਰਹੀ ਸਰ, ਉੱਥੇ ਕਹਿੰਦੇ ਕਿ ਅੱਗੇ ਜਿਹੜਾ ਉੱਥੋਂ ਦੋ ਜਾਂ ਤਿੰਨ ਕਿਲੋਮੀਟਰ ਅੱਗੇ ਉਹਦੇ ਵੀ ਕਈ ਜਿਹੜੇ ਨੇ ਖੇਤ, ਕਈ ਏਕੜ।
ਰੋਡ ਪਿੰਡ ਤੋਂ ਸਾਨੂੰ ਕੱਲ ਫੋਨ ਬੜੇ ਆਏ ਸੀਗੇ, ਮੈਂ ਵੀ ਉੱਥੇ ਕੱਲ ਜਾਇਜ਼ਾ ਲਿਆ ਸੀਗਾ ਤੇ ਮੇਰੇ ਐਸਡੀਐਮ ਨਾਲ ਵੀ ਗੱਲ ਹੋਈ ਸੀ। ਉੱਥੇ ਹਜੇ ਅ, ਬਰਮ ਹੈਗਾ ਉਹ ਕਾ- ਉਹ ਪਿਆ ਹੈਗਾ ਤੇ ਅ, ਪਾਣੀ ਦਾ ਵੀ ਮੇਰੀ ਲਗਾਤਾਰ ਗੱਲ ਹੋ ਰਹੀ ਹੈ ਉੱਪਰ ਵੀ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਵੀ, ਤੇ ਉਹ ਕਹਿੰਦੇ ਆ ਵੀ ਲਗਭਗ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਪਾਣੀ ਜਿਹੜਾ ਹੈਗਾ ਹੋਰ ਡਾਊਨ ਹੋ ਜਾਊਗਾ, ਕਾਫੀ ਡਾਊਨ ਹੋ ਜਾਏਗਾ ਤੇ ਜਿਹਦੇ ਨਾਲ ਸਾਨੂੰ ਕਾਫੀ ਰਾਹਤ ਮਿਲ ਜੂਗੀ। ਹੁਣ ਪੰਜ ਸਾਢੇ ਚਾਰ ਫੁੱਟ ਵੈਸੇ ਹੀ ਭਾਖੜਾ ਦਾ ਲੈਵਲ ਜਿਹੜਾ ਡਾਊਨ ਹੋ ਚੁੱਕਿਆ ਹੈ ਤੇ ਹੋਰ ਵੀ ਮੈਨੂੰ ਲੱਗਦਾ ਵੀ ਬਾਰਿਸ਼ਾਂ ਜੇ ਨਹੀਂ ਪੈਣਗੀਆਂ ਤੇ ਹੋਰ ਡਾਊਨ ਹੋ ਕੇ ਮੈਨੂੰ ਲੱਗਦਾ ਹੈ ਪੂਰਾ ਚਾਰ ਪੰਜ ਅ, ਪੰਜ ਇੱਕ ਦਿਨ ਦੇ ਵਿੱਚ ਇਹ ਸਾਰਾ ਜਿਹੜਾ ਹੈਗਾ ਪਾਣੀ ਦਾ ਲੈਵਲ ਨੀਚੇ ਡਾਊਨ।
ਜੋ ਆਰ ਜੀ ਵਨ ਬਣਾਏ ਗਏ ਨੇ, ਜਿਹੜੇ ਆਰ ਜੀ ਵਨ ਬਣਾਏ ਗਏ ਨੇ, ਲੱਗਦਾ ਕਿ ਉਹਨਾਂ ਤੋਂ ਹਜੇ ਪਿੱਛੇ ਹੀ ਹੈ ਪਾਣੀ ਉਹਨਾਂ ਤੋਂ ਤਾਂ ਕਾਫੀ?
ਨਹੀਂ, ਉਹਨਾਂ ਤੋਂ ਪਿੱਛੇ ਹੈਗਾ, ਉਹਨਾਂ ਤੋਂ ਕੋਈ ਖਤਰਾ ਨਹੀਂ ਹੈਗਾ।
ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਪੈਨਿਕ ਹੈ, ਜਿਸ ਤਰ੍ਹਾਂ ਜਿਹੜੀ ਕੋਈ ਵੀਡੀਓ ਵਗੈਰਾ।
ਪੈਨਿਕ ਪੈਨਿਕ ਜਾਨ ਦਾ ਨਹੀਂ ਹੈ, ਪੈਨਿਕ ਆਪਣੀ ਜ਼ਮੀਨ ਦਾ ਪੈਨਿਕ ਜ਼ਰੂਰ ਹੈ ਔਰ ਸਾਡਾ ਵੀ ਡਰ ਇਹੀ ਹੈ ਵੀ ਦੇਖੋ ਲੋਕਾਂ ਦੀ ਜਿਹਦੀ ਜ਼ਮੀਨ ਜਾ ਰਹੀ ਹੈ ਉਹਦਾ ਤਾਂ ਨੁਕਸਾਨ ਬਹੁਤ ਜ਼ਿਆਦਾ ਹੈ ਤੇ ਸਾਡਾ ਇਹੀ ਇਹ ਕੋਸ਼ਿਸ਼ ਹੈ ਵੀ ਅਸੀਂ ਜ਼ਮੀਨ ਨੂੰ ਜਿਹੜੀ ਕਿ ਖਾਰ ਲੱਗ ਰਹੀ ਹੈ ਉਹਨੂੰ ਰੋਕੀਏ, ਤਾਂ ਇਸ ਕਰਕੇ ਹੀ ਅਸੀਂ ਆਰਮੀ ਦੀ ਸਪੋਰਟ ਜਿਹੜੀ ਹੈ ਉਹ ਮੰਗੀ ਹੈ।
ਸਰ, ਇੱਕ ਜਗਰਾਉਂ ਪੁਲਿਸ ਸਰ ਪਾਰਕਿੰਗ ਨੂੰ ਲੈ ਕੇ ਸਰ ਜ਼ਿਆਦਾ ਉਹ ਵਸੂਲੀ ਕੀਤੀ ਜਾਂਦੀ ਸਰ ਤੇ।
ਸਰ, ਇੱਕ ਜੀ।